ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲਬਾਤ ਕਰਾਂਗੇ ਉਸ ਮਹਾਨ ਯੋਧੇ, ਮਹਾਨ ਅਣਖੀ ਸੂਰਮੇ ਦੀ, ਜਿਸ ਨੂੰ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੱਜੀ ਬਾਂਹ ਵੀ ਕਿਹਾ ਜਾਂਦਾ ਸੀ, ਭਾਈ ਸੁਰਿੰਦਰ ਸਿੰਘ ਜੀ ਸੋਢੀ, ਜਿਹੜੇ ਕਿ ਬਹੁਤ ਹੀ ਜਾਂਬਾਜ਼ ਤੇ ਅਣਖੀਲੇ ਤੇ ਯੋਧੇ ਦਲੇਰ ਸੂਰਮੇ ਸੀ। ਅੱਜ ਦੇ ਦਿਨ ਹੀ 14 ਅਪੈ੍ਲ 1984 ਨੂੰ ਉਹਨਾਂ ਨੇ ਸ਼ਹੀਦੀ ਪਾਈ ਸੀ ਤੇ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ। ਆਓ ਜਾਣਦੇ ਹਾਂ ਭਾਈ ਸੁਰਿੰਦਰ ਸਿੰਘ ਜੀ ਸੋਢੀ ਬਾਰੇ। ਭਾਈ ਸੁਰਿੰਦਰ ਸਿੰਘ ਜੀ ਸੋਢੀ ਬਹੁਤ ਦਲੇਰ ਤੇ ਅਣਖੀਲੇ ਸੂਰਮੇ, ਛੋਟੀ ਉਮਰ ਤੋਂ ਹੀ ਉਹ ਸੰਤ ਜਰਨੈਲ ਸਿੰਘ ਜੀ ਕੋਲ ਆ ਗਏ ਸੀ ਅਤੇ ਦਮਦਮੀ ਟਕਸਾਲ ਦੇ ਵਿਦਿਆਰਥੀ ਬਣ ਗਏ ਸੀ ਅਤੇ ਸੰਤ ਜਰਨੈਲ ਸਿੰਘ ਨੇ ਉਹਨਾਂ ਨੂੰ ਬੱਚਿਆਂ ਦੀ ਤਰ੍ਹਾਂ ਪਾਲਿਆ ਸੀ ਤੇ ਆਪਣੇ ਨਾਲ ਆਪਣੇ ਭਰਾਵਾਂ ਤਰ੍ਹਾਂ ਰੱਖਦੇ ਸੀ। ਤੇ ਭਾਈ ਸੁਰਿੰਦਰ ਸਿੰਘ ਸੋਢੀ ਦੱਸਦੇ ਹਨ ਕਿ ਜੋ ਬੁਲਟ ਸੀਗਾ, ਉਹ ਟੇ੍ਨ ਦੀ ਪਟੜੀ ਉੱਤੇ ਚਲਾ ਲੈਂਦੇ ਸੀ। ਇਹ ਗੁਰੂ ਦੀ ਕਿਰਪਾ ਨਾਲ ਹੀ ਸੀ ਕਿ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਜਿਹੜਾ ਇਹ ਬਲ ਬਖਸ਼ਿਸ਼ ਸੀ ਕਿ ਉਹ ਜਿਹੜਾ ਬੁਲਟ ਸੀਗਾ, ਉਹ ਟੇ੍ਨ ਦੀ ਪਟੜੀ ਉੱਤੇ ਵੀ ਚਲਾਉਂਦੇ ਸੀਗੇ। ਇੱਕ ਵਾਰ ਦਾ ਵਾਕਿਆ ਤੁਹਾਨੂੰ ਦੱਸਦੇ ਹਾਂ, ਜਿਹੜੇ ਨਿਰੰਕਾਰੀਆਂ ਦੇ ਨਕਲੀ ਚੇਲੇ ਸੀ, ਸਿੱਖੀ ਬਾਰੇ ਬੜਾ ਗਲਤ ਪ੍ਰਚਾਰ ਕਰਦੇ ਸੀ। ਜਦੋਂ ਭਾਈ ਸੋਢੀ ਨੂੰ ਪਤਾ ਲੱਗਿਆ ਕਿ ਬੱਲੋਵਾਲ ਦੇ ਬੱਸ ਅੱਡੇ ਵਿੱਚ ਉਹ ਖੜ੍ਹੇ ਹੋਏ ਨੇ, ਤਾਂ ਸੋਢੀ ਉੱਥੇ ਭੇਸ ਵਟਾ ਕੇ ਪਹੁੰਚ ਗਿਆ ਤੇ ਕੋਲ ਖੜ੍ਹੇ ਇੱਕ ਕਿਸਾਨ ਦੀ ਟੰਗਲੀ ਲੈ ਕੇ ਨਿਰੰਕਾਰੀਆਂ ਦੇ ਨਕਲੀ ਚੇਲਿਆਂ ਨੂੰ ਬਹੁਤ ਜ਼ਿਆਦਾ ਕੁੱਟਿਆ ਅਤੇ ਉਹਨਾਂ ਨੂੰ ਸਬਕ ਸਿਖਾਇਆ ਕਿ ਸਿੱਖੀ ਬਾਰੇ ਤੁਸੀਂ ਗਲਤ ਪ੍ਰਚਾਰ ਨਹੀਂ ਕਰਨਾ ਅਤੇ ਕਦੇ ਵੀ ਸਿੱਖਾਂ ਨੂੰ ਮਾੜੀ ਸ਼ਬਦਾਵਲੀ ਨਹੀਂ ਵਰਤਣੀ। ਜਿਸ ਤੋਂ ਬਾਅਦ ਉੱਥੇ ਉਹਨਾਂ ਦਾ ਇੱਕ ਮੁਖੀ ਪਹੁੰਚ ਜਾਂਦਾ, ਜੋ ਸੋਢੀ ਬਾਰੇ ਸ਼ਿਕਾਇਤ ਕਰ ਦਿੰਦਾ ਹੈ ਅਤੇ ਭਾਈ ਸੋਢੀ ਨੂੰ ਰੈਣਾ ਥਾਣੇਦਾਰ ਗ੍ਰਿਫਤਾਰ ਕਰਕੇ ਥਾਣੇ ਵਿੱਚ ਬੰਦ ਕਰ ਦਿੰਦਾ ਹੈ। ਜਿਸ ਤੋਂ ਬਾਅਦ ਸੰਤ ਜਰਨੈਲ ਸਿੰਘ ਨੂੰ ਪਤਾ ਲੱਗਦਾ ਹੈ ਤਾਂ ਉਹ ਉਸ ਨੂੰ ਫੋਨ ਕਰਕੇ ਕਹਿੰਦੇ ਨੇ ਕਿ ਸਾਡਾ ਸੋਢੀ ਬੱਬਰ ਸ਼ੇਰ ਤੂੰ ਗ੍ਰਿਫਤਾਰ ਕਰ ਲਿਆ, ਇਸ ਨੂੰ ਵਾਹ ਵੱਲ ਵੀ ਨਹੀਂ ਤੱਕ ਸਕਦੇ। ਇਹ ਸੁਣਦਿਆਂ ਹੀ ਥਾਣੇਦਾਰ ਭਾਈ ਸੋਢੀ ਨੂੰ ਛੱਡ ਦਿੰਦਾ ਅਤੇ ਉਹ ਦਮਦਮੀ ਟਕਸਾਲ ਹੈੱਡਕੁਆਟਰ ਵਿੱਚ ਪਹੁੰਚਦੇ ਨੇ ਅਤੇ ਭਾਈ ਸੋਢੀ ਨੂੰ ਇੱਕ ਔਰਤ ਵੱਲੋਂ ਇੱਕ ਮਦਦ ਦੇ ਰੂਪ ਵਿੱਚ ਬੁਲਾ ਕੇ ਧੋਖੇ ਦੇ ਨਾਲ ਬਦਮਾਸ਼ਾਂ ਤੋਂ ਭਾਈ ਸੋਢੀ ਨੂੰ ਸ਼ਹੀਦ ਕਰਵਾ ਦਿੱਤਾ ਜਾਂਦਾ। ਜਦੋਂ ਭਾਈ ਸੋਢੀ ਦੀ ਸ਼ਹੀਦੀ ਬਾਰੇ ਸੰਤ ਜੀ ਨੂੰ ਪਤਾ ਲੱਗਦਾ ਤਾਂ ਉਹ ਦੀਵਾਨ ਵਿੱਚ ਜੈਕਾਰਾ ਛੱਡਦੇ ਨੇ ਕਿ ਅੱਜ ਸਾਡੇ ਤੋਂ ਸਾਡਾ ਜਿਗਰ ਦਾ ਟੋਟਾ ਭਾਈ ਸੁਰਿੰਦਰ ਸਿੰਘ ਸੋਢੀ ਸਦਾ ਲਈ ਖੋਹ ਲਿਆ। ਤਾਂ ਸੰਤ ਜਰਨੈਲ ਸਿੰਘ ਨੇ ਉਸ ਔਰਤ ਅਤੇ ਉਹਨਾਂ ਬਦਮਾਸ਼ਾਂ ਨੂੰ ਉਹਨਾਂ ਦੀ ਬਣਦੀ ਗੁਨਾਹ ਦੀ ਸਜ਼ਾ ਦਿੱਤੀ ਅਤੇ ਸੋਢੀ ਦਾ ਬਦਲਾ ਲਿਆ। ਅੱਜ ਦੇ ਦਿਨ ਹੀ 14 ਅਪੈ੍ਲ 1984 ਨੂੰ ਭਾਈ ਸੋਢੀ ਨੂੰ ਸਦਾ ਲਈ ਸਿੱਖ ਪੰਥ ਤੋਂ ਖੋਹ ਲਿਆ ਗਿਆ ਤੇ ਸ਼ਹੀਦ ਕਰ ਦਿੱਤਾ ਗਿਆ। ਜੇਕਰ ਜਾਣਕਾਰੀ ਚੰਗੀ ਲੱਗੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸਿੱਖ ਪੰਥ ਤੇ ਪੰਜਾਬ ਨਾਲ ਜੁੜੀਆਂ ਅਹਿਮ ਜਾਣਕਾਰੀਆਂ ਇਸ ਚੈਨਲ ਤੇ ਪਾਉਂਦੇ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।